ਲਓ ਜੀ, ਜਹਾਂਗੀਰ ਦਾ ਕਿਲ੍ਹਾ ਦਿਖਾਲਦੇ ਆ ਤੁਹਾਨੂੰ ਅੰਦਰੋਂ ਜਾ ਕੇ। ਦੇਖੋ ਇਹ ਕਿੱਡਾ ਵੱਡਾ ਆ, ਉਹ ਪਰੇ ਤੱਕ ਆ। ਮੈਨੂੰ ਮੈਂ ਤੇ ਕਿ ਵੱਧ ਘੱਟ ਹੋਊ। ਉਹ ਦੇਖ, ਇੱਧਰੋਂ ਵੀ ਇੱਡਾ ਆ। ਬਾਹਲੀ ਗਾਡਰ ਚੀਜ਼ ਬਣਾਈ ਆ ਰਾਜੇ ਮਹਾਰਾਜਿਆਂ ਨੇ। ਬੱਲੇ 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 ਬਈ, ਦੇਖਣ ਵਾਲਾ ਜੁਗਾੜ ਆ, ਅੰਦਰ ਜਾ ਕੇ ਦੇਖਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਐਦਾਂ ਦੇ ਥਾਂ ਤੁਹਾਨੂੰ ਦਿਖਾ ਲੈਣਾ। ਦੇਖੀਆਂ ਤਾਂ ਤੁਸੀਂ ਵੀਡੀਓ ਬਹੁਤ ਹੋਊਗੀਆਂ, ਪਰ ਇਹ ਹੈਗਾ ਆ ਜਹਾਂਗੀਰ ਦਾ ਕਿਲ੍ਹਾ। ਅਸੀਂ ਆਉਂਦੇ ਆਉਂਦੇ ਸੋਚਦੇ ਸੀਗੇ, ਅਸੀਂ ਕਿਹਾ ਦੇਖੋ ਵੀ ਕਿੱਡਾ ਵੱਡਾ ਇਹ ਕਿਲ੍ਹਾ ਆ ਜਹਾਂਗੀਰ ਦਾ, ਵੀ ਜਦੋਂ ਇੱਥੇ ਰਾਜੇ ਮਹਾਰਾਜੇ ਜਦੋਂ ਇੱਥੇ ਹੁੰਦੇ ਹੋਣਗੇ ਮੌਜੂਦਾ, ਵੀ ਕਿੰਨੀ ਰੌਣਕ ਹੋਊਗੀ ਇੱਥੇ। ਸਾਰੇ ਪਾਸੇ ਦਾ ਕਹਿੰਦੇ ਹੁੰਦੇ ਆ ਪੂਰਾ ਜੁਗਾੜਮੈਂਟ ਫੁੱਲ ਬਣਿਆ ਆ। ਦੇਖੋ, ਅੱਤ ਚੀਜ਼ ਆ ਦੇਖਣ ਵਾਲੀ ਵੀ ਉਦੋਂ ਉਹਨਾਂ ਟਾਈਮਾਂ ਵਿੱਚ ਕਿੱਦਾਂ ਇੱਥੇ ਮਾਰਗ ਦੇ ਘੋੜੇ ਘੂੜੇ, ਸੈਨਾ, ਰਾਜਾ, ਕੀ ਸਿਸਟਮ ਹੋਊਗਾ, ਦੇਖਣ ਵਾਲਾ ਸਿਸਟਮ ਆ। ਤੇ ਹੁਣ ਇਹ ਸੁੰਨ ਮਸਾਨ ਪਿਆ। ਬਹੁਤ ਵੱਡਾ ਕਿਲ੍ਹਾ ਤੁਹਾਨੂੰ ਸਾਰਾ ਦਿਖਾ ਲੈਣਾ ਆ, ਵੀਡੀਓ ਦੇਖਿਓ ਸਾਰੀ। ਆਹ ਲਓ ਜੀ, ਆਹ ਪਤਾ ਨਹੀਂ ਕਿਹੜੀਆਂ ਕੋਠੜੀਆਂ, ਬੱਲੇ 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 ਬੱਲੇ। ਇੱਥੇ ਪਤਾ ਨਹੀਂ ਵੀ ਰਾਜੇ ਹੁਣੀ ਆਪ ਰਹਿੰਦੇ ਹੋਣੇ ਆ ਕਿ ਕੈਦੀ ਇਕੱਠੇ ਕੀਤੇ ਹੋਣੇ ਆ। ਬਰੀ ਛੋਟੀਆਂ ਇੱਟਾਂ ਦਾ ਆ। ਬੱਲੇ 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 ਬਈ, ਬਹੁਤ ਵੱਡਾ ਕਿਲ੍ਹਾ ਆ, ਐਨ ਪੱਧਰੇ ਪੜਾਕ ਬਣਾਇਆ। ਇੱਥੇ ਇੱਕ ਗੋਹ ਜਿਹੀ ਵੀ ਬੜੀ ਆ ਇਹਦੇ ਵਿੱਚ, ਇਹਦੇ ਵਿੱਚ ਇੱਕ ਗੋਹ ਵੀ ਆ, ਕਿਤੇ ਹੋਰ ਨਾ ਤੱਕਲਾ ਜਿਹਾ ਮਾਰ ਦੇਵੇ। ਬਈ ਦੇਖਣ ਵਾਲਾ ਜੁਗਾੜ ਆ, ਕਿੱਦਾਂ ਰਾਜਾ ਉਹਨਾਂ। ਆਹ ਦੇਖੋ ਰੰਗ ਆ ਉਦੋਂ ਦੇ ਪਹਿਲਾਂ ਦੇ ਆ, ਜਿਹੜੇ ਉੱਦਾਂ ਥੋੜ੍ਹਾ ਜਿਹਾ ਇਹਦੀ ਕੀਤੀ ਆ ਮੁਰੰਮਤ ਜੀ, ਪਰ ਜਿਹੜੇ ਆਹ ਕਲਰ ਆ, ਆਹ ਰੰਗ ਆ, ਇਹ ਪਹਿਲੇ ਹੀ ਆ। ਉਹ ਦੇਖੋ ਬਰੀਕ ਇੱਟਾਂ ਦੀ ਕਿੱਦਾਂ ਜਾਲੀ ਜਿਹੀ ਬਣਾਈ ਆ, ਕਿੱਦਾਂ ਐਂ ਡਾਂਟਾਂ ਜਿਹੀਆਂ ਲਾਈਆਂ, ਬਾਹਲੀ ਗਾਡਰ ਗੱਲਬਾਤ ਬਣੀ ਆ। ਵੀ ਹੋਰ ਤੁਹਾਨੂੰ ਦਿਖਾਲਦੇ ਆ, ਬਹੁਤ ਕੁਛ ਆ ਦੇਖਣ ਵਾਲਾ ਇੱਥੇ। ਆ ਦੇਖੋ ਕੰਧ ਜੀ ਕਿੱਡੀ ਵੱਡੀ ਆ, ਬੜਾ ਬਈ। ਉਹ ਸਾਰੇ ਇੱਦਾਂ ਆ ਕਮਰੇ ਹੀ ਕਮਰੇ ਆ ਜਿਹੜੇ ਆ ਤੁਸੀਂ ਦੇਖਦੇ ਆ ਹਨਾ, ਸਾਰੇ ਆਲੇ ਦੁਆਲੇ ਕਮਰੇ ਬਣਾਏ ਆ। ਇੱਕ ਆਹ ਆ, ਪਤਾ ਨਹੀਂ ਰਸੋਈ ਹੋਣੀ ਆ ਕਿ ਕੀ ਹੋਣਾ ਹਨਾ। ਆ ਦੇਖ ਆਲੇ ਜਿਹਾ ਕਿੱਦਾਂ ਬਣਾਏ ਆ, ਦੇਖ।
ਰਸੋਈ ਸੀ ਭਾਜੀ ਮੈਨੂੰ ਲੱਗਦਾ ਆਹ ਕੱਢਿਆ ਹੋਇਆ।
ਹੂੰ, ਆਹ ਲੂੰਬਾ ਜਿਹਾ ਬਣਾਇਆ ਇੱਥੇ। ਇੱਥੇ ਮਾੜਾ ਮੋਟਾ ਦੇਗ ਦੂਗ ਇਹਨਾਂ ਦੀ ਤਿਆਰ ਹੁੰਦੀ ਹੋਣੀ ਹਨਾ।
ਹੂੰ ਹੂੰ
ਆਹ ਦੇਖੋ ਡਿਜ਼ਾਈਨ, ਆਹ ਦੇਖੋ, ਆਹ ਲੈ ਕਿੱਦਾਂ ਬਰੀਕ ਬਰੀਕ ਜਿਹੀਆਂ ਇੱਟਾਂ, ਕਿਸ ਹਿਸਾਬ ਨਾਲ ਇੱਟਾਂ ਲਾਈਆਂ ਹੋ ਗਈਆਂ ਵੀ ਧੰਨ ਧੰਨ ਕਰਾਈ ਪਈ ਆ ਸਾਰੇ ਪਾਸੇ ਵੀ। ਆਹ ਖੂਹ ਦੇਖੋ, ਪਤਾ ਨਹੀਂ ਕੀ ਆ, ਇਹਦੇ ਵਿੱਚੋਂ ਪਾਣੀ ਪੂਣੀ ਕੱਢਦੇ ਹੋਣੇ, ਪਤਾ ਨਹੀਂ ਕੀ ਸਿਸਟਮ ਹੋਣਾ ਹਨਾ। ਬੱਲੇ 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 ਬਈ, ਦੇਖਣ ਵਾਲਾ ਹੀ ਜੁਗਾੜ ਆ ਤਾਂ ਮਿੱਤਰਾ। ਨਹੀਂ ਪੂਰਿਆ ਹੀ ਆ ਹਨਾ।
ਹੂੰ ਪੂਰੇ ਅੱਧਾ ਪੂਰ ਤਾਂ ਪਹਿਲੀਆਂ ਪਾਣੀ ਕੱਢਣ ਨੂੰ ਸੀ ਉਹ ਦੇਖੋ।
ਹੂੰ, ਇਹ ਪਾਣੀ ਕੱਢਣ ਨੂੰ ਆਹ ਥੜੀਆਂ ਜਿਹੀਆਂ ਬਣਾਈਆਂ, ਇੱਥੇ ਪਾਣੀ ਕੱਢਦੇ ਹੋਣੇ ਘੋੜੇ ਘਾੜੇ ਨਲਾਉਣ ਲਈ। ਪੂਰਾ ਸਿਸਟਮ ਬਾਬਾ ਤਕੜਾ ਕੀਤਾ ਆ ਹਨਾ, ਬਹੁਤ ਜ਼ਬਰਦਸਤ ਕੰਮ ਆ ਬਈ।
ਤਕੜਾ ਤਕੜਾ।
ਆਹ ਦੇਖੋ ਕਿੱਦਾਂ ਦੀ ਆ ਜੇਲ੍ਹ ਜਿਹੀ ਬਣਾਈ ਆ।
ਉਹ ਪਿੱਛੇ ਵੀ ਕੋਠੜੀ ਜਿਹੀ ਬਣਾਈ ਆ, ਜਿਹਨੂੰ ਕਿਤੇ ਝਾੜੀ ਸਜ਼ਾ ਚੰਗੀ ਠੋਕਵੀਂ ਦਿੰਦੇ ਹੋਣੇ, ਕਹਿੰਦੇ ਹੋਣੇ ਉਹਨੂੰ। ਉਹ ਪਿੱਛੇ ਉਹ ਫੌਜੀਆਂ ਦੇ ਬੂਟ ਵੀ ਪਏ ਆ ਉਹਦੇ, ਜਿਹੜੇ ਪੁਰਾਣੇ ਆ ਉਹਦੇ ਬੰਦੇ ਫੌਜੀ ਹੁੰਦੇ ਸੀਗੇ, ਹਜੇ ਉਹਨਾਂ ਦੇ ਬੂਟ ਵੀ ਇੱਥੇ ਪਏ ਆ ਉਹ ਉਹਦੇ ਸਾਹਮਣੇ ਵੱਡੇ ਵੱਡੇ, ਖਰਿਆ ਲੇਬਰ ਦੇ, ਖਰਿਆ ਉਹਨਾਂ ਦੇ ਹੀ ਹੋਣੇ। ਆ ਲਓ ਜੀ, ਉਹਨਾਂ ਟਾਈਮਾਂ ਵਿੱਚ ਜਨਰੇਟਰ ਵੀ ਹੁੰਦੇ ਸੀਗੇ। ਜਦੋਂ ਕਹਿੰਦੇ ਲਾਈਟ ਲੂਟ ਚੱਲ ਜਾਂਦੀ ਸੀ ਤਾਂ ਮਹਾਰਾਜਾ ਜਨਰੇਟਰ ਚਲਾ ਦਿੰਦਾ ਹੁੰਦਾ ਸੀ, ਕਹਿੰਦੇ ਲਾਈਟ ਨਹੀਂ ਜਾਣੀ ਚਾਹੀਦੀ, ਐਨ ਪੂਰਾ ਲਾਈਟ ਦਾ ਫੁੱਲ ਪ੍ਰਬੰਧ ਹੁੰਦਾ ਹੈਗਾ। ਆਹ ਦੇਖੋ ਦਰਵਾਜ਼ਾ ਪੁਰਾਣੇ ਸਮੇਂ ਦਾ, ਕਿੰਨਾ ਚਿਰ ਦਾ, ਕਿੰਨਾ ਪੁਰਾਣਾ ਦਰਵਾਜ਼ਾ ਹੋਊਗਾ, ਲੱਕੜ।
ਇੱਥੇ ਲਿਆ ਭਾਜੀ ਕੈਮਰਾ ਜਾ ਇੱਧਰ ਦਿਖਾ।
ਕੋਠੜੀ ਦੇ ਵਿੱਚ ਪਤਾ ਨਹੀਂ ਕੀ ਹੋਣਾ। ਆਹ ਦੇਖੋ ਅੰਦਰ, ਬੱਲੇ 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 ਬੱਲੇ, ਉਹ ਬਾਹਲਾ ਹੀ ਆ। ਦੇਖੋ ਨਾ ਟਾਈਮਾਂ ਦੇ ਦਰਵਾਜ਼ੇ ਆ, ਕੁੰਡੇ ਪੁਰਾਣੇ ਸਮਿਆਂ ਦੇ।
ਹਾਂ, ਫੋਟੋਆਂ।
ਆਹ ਦੇ ਫੋਟੋ ਦੱਖਣੀ ਸਰਾਂ ਜਹਾਂਗੀਰ ਉੱਤੇ।
ਆਹ ਖਰਿਆ ਇਸ ਟਰੰਕ ਵਿੱਚ ਰਾਜੇ ਜੀ ਹੁਣੀ ਖਜ਼ਾਨਾ ਰੱਖਦੇ ਹੋਣੇ ਆ। ਦੀਵਿਆਂ ਦੀ ਲੋ ਨਾਲ ਦੋ ਕਿੱਲੋ ਇਹਦੇ ਵਿੱਚ ਸਰ੍ਹੋਂ ਦਾ ਤੇਲ ਪੈ ਜਾਂਦਾ ਹੋਣਾ, ਇਹਦੀ ਲੋ ਨਾਲ ਖਜ਼ਾਨਾ ਦੇਖਦੇ ਹੋਣੇ ਇਹਦੇ ਵਿੱਚ ਰੱਖ ਕੇ। ਸ਼ਾਇਦ ਆਪਣੇ ਕੋਲੋਂ ਹੀ ਆ, ਬਾਕੀ ਪਤਾ ਨਹੀਂ ਹੈਗਾ। ਗੜਵੀ ਵੀ ਚਾਂਦੀ ਜਿਹੀ ਦੀ ਰੱਖੀ ਆ ਵੀ, ਬੱਲੇ ਬੱਲੇ, ਬਾਹਲਾ ਹੀ ਗੱਡ ਰਿਆ ਗੱਲਬਾਤ ਵੀ। ਦੇਖਣ ਵਾਲੀ ਚੀਜ਼ ਹੈ ਇਹ।
ਆ ਦੂਜਾ ਦਰਵਾਜ਼ਾ ਆ ਦੂਜੀ ਸਾਈਡ ਨੂੰ ਜਿਹੜਾ ਖੁੱਲਦਾ ਆ। ਆਹ ਦੇਖੋ ਉੱਤੇ ਵੀ ਐਨ ਪੂਰਾ ਜਿੱਦਾਂ ਆਪਣੇ ਚਵਾਰੇ ਚਵੂਰੇ ਬਣਾਉਂਦੇ ਆ, ਐਦਾਂ ਬਣਾਇਆ ਸਿਸਟਮ ਪੂਰਾ। ਬਹੁਤ ਜ਼ਬਰਦਸਤ ਕੱਲ ਕੰਮ ਕੀਤਾ ਆ ਬਈ ਉੱਦਾਂ। ਵਾਕਈ ਜਿਹੜੇ ਰਾਜੇ ਮਹਾਰਾਜੇ ਸੀਗੇ ਪਹਿਲੇ ਹੈ ਨਾ, ਗੱਲਬਾਤ ਪੂਰੀ ਸੀਗੀ ਉਹਨਾਂ ਦੇ ਵਿੱਚ। ਕਿੰਨੇ ਕਮਰੇ ਆ ਮੇਰੇ ਹਿਸਾਬ ਨਾਲ ਇਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਜੇ ਦਸ ਕਮਰੇ ਆ ਉੱਧਰ ਹੋਏ ਉਹ ਸਾਹਮਣੇ ਨਾ, ਦਸ ਹੀ ਉੱਧਰ, ਦਸ ਤੇ ਦਸ ਵੀਹ ਤੇ ਵੀਹ ਇਹ ਚਾਲੀ ਪੰਜਾਹ ਸੱਠ ਸੌ, ਘੱਟੋ ਘੱਟ ਸੌ ਕੁ ਸੌ ਕੁ ਕਮਰਾ ਹੋਣਾ ਹੈ ਨਾ, ਸੌ ਪਲੱਸ ਹੋਣਾ, ਵੱਧ ਹੋਣਾ। ਬੜਾ ਵੀ ਜੁਗਾੜ ਦੇਖਣ ਵਾਲਾ ਆ, ਜ਼ਰੂਰ ਆਪਣੇ ਬੱਚਿਆਂ ਨੂੰ ਜਾਂ ਤੁਸੀਂ ਵੀ ਇਹ ਦੇਖਣਾ ਉਹ ਜਹਾਂਗੀਰ ਦਾ ਕਿਲ੍ਹਾ ਆ, ਬਹੁਤ ਤਕੜਾ ਕਿਲ੍ਹਾ ਆ। ਤੇ ਇੱਥੋਂ ਪਤਾ ਲੱਗਦਾ ਵੀ ਆਪਣੇ ਜਿਹੜੇ ਭਾਰਤ ਆ, ਆਪਣਾ ਦੇਸ਼, ਉੱਥੇ ਜਦੋਂ ਪਹਿਲੇ ਰਾਜੇ ਮਹਾਰਾਜੇ ਹੁੰਦੇ ਸੀ ਉਹਨਾਂ ਟਾਈਮਾਂ ਵਿੱਚ ਵੀ, ਹੁਣ ਵੀ ਕਿੰਨਾ ਆਪਣਾ ਅਮੀਰ ਦੇਸ਼ ਸੀਗਾ। ਐਨ ਪੂਰਾ ਜਿੱਦਾਂ ਕਹਿੰਦੇ ਹੁੰਦੇ ਵੀ ਗਾਡਰ ਗੱਲਬਾਤ ਕੀਤੀ ਆ ਪੂਰੀ। ਪਰ ਅਫਸੋਸ ਉਦੋਂ ਹੁੰਦਾ ਆ ਸਰਕਾਰਾਂ ਕਰਕੇ, ਜਿਹੜਾ ਸਾਰਾ ਕੁਛ ਨਾ ਖਾ ਖਾ ਕੇ ਕੰਮ ਰੋਂਗ ਕਰ ਦਿੱਤਾ, ਉਹਦੇ ਨਾਲ ਕੰਮ ਖਰਾਬ ਹੋਇਆ। ਨਹੀਂ ਤਾਂ ਇੰਨਾ ਕੁ ਜ਼ਿਆਦਾ ਆਪਣਾ ਸੱਚੀਓ ਜਿਹਨੇ ਕਿਹਾ ਆ ਪੰਜਾਬ ਸੋਨੇ ਦੀ ਚਿੜੀ, ਸਾਰਾ ਭਾਰਤ ਹੀ ਸੋਨੇ ਦੀ ਚਿੜੀ ਸੀਗਾ। ਇਹ ਬਸ ਖਾਣ ਵਾਲਿਆਂ ਨੇ ਜਿੱਦਾਂ ਕਹਿੰਦੇ ਹੁੰਦੇ ਸਾਰਾ ਕੁਛ ਤਬਾਹ। ਇੱਥੋਂ ਦੇਖੋ ਖੜ੍ਹੇ ਹੋ ਕੇ ਦੇਖੋ ਕਿਲ੍ਹਾ, ਕਿੱਦਾਂ ਐਨ ਸੁੰਨ ਮਸਾਨ ਪਈ ਆ ਸਾਰੇ ਪਾਸੇ। ਉਹਨਾਂ ਟਾਈਮਾਂ ਵਿੱਚ ਇੱਧਰ ਕਿੱਦਾਂ ਹਲਾ ਲਾ ਅਲੀ ਅਲੀ ਹੁੰਦੀ ਹੋਣੀ ਆ ਸਾਰੇ ਪਾਸੇ। ਹੁਣ ਤਾਂ ਐਨ ਪੱਧਰੇ ਪੜਾਕੇ, ਆਲੇ ਦੁਆਲੇ ਖੱਤੇ ਆ, ਲੋਕੀ ਖੇਤੀ ਖੂਤੀ ਜਿੱਦਾਂ ਜਿਹੜੇ ਕਰਦੇ ਹੀ ਆ ਕਿਸਾਨ। ਇੱਥੇ ਕੋਈ ਨਹੀਂ, ਇੱਕੋ ਹੀ ਬਸ ਉਹ ਗੇਟ ਵਾਲਾ ਹੀ ਆ ਜਿਹੜਾ ਅੰਦਰ ਬਾੜਦਾ, ਤੇ ਆਧਾਰ ਕਾਰਡ ਆਪਣਾ ਕੋਈ I D proof ਦੇਖਦੇ ਆ, ਉਹ ਨਾਲ ਲੈ ਕੇ ਆਇਓ। ਤੇ ਉਦੋਂ ਬਾਅਦ ਅੰਦਰ ਤੁਸੀਂ ਦੇਖੋ, ਜਿੱਦਾਂ ਮਰਜ਼ੀ ਇੱਥੇ ਘੁੰਮੋ ਫਿਰੋ, ਕੋਈ ਰੋਕ ਟੋਕ ਨਹੀਂ ਹੈਗੀ। ਬਹੁਤ ਵਧੀਆ ਚੀਜ਼ ਇਹ ਦੇਖਣ ਵਾਲੀ ਆ। ਪੌੜੀਆਂ ਤਾਂਹ ਨੂੰ ਚੜ੍ਹਦੀਆਂ ਆ। ਆਹ ਦੇਖੋ, ਇਹ ਗੇਟ ਆ ਮੇ ਜਿੱਦਾਂ ਜਿਹੜਾ ਮੇਨ ਗੇਟ ਆ, ਉਹਦੇ ਸਾਈਡ ਉੱਤੋਂ ਦੀ ਪੌੜੀਆਂ ਤਾਂਹ ਨੂੰ ਚੜ੍ਹਦੀਆਂ। ਫਿਰ ਉੱਤੇ ਉਹ ਜਿਹੜੀਆਂ ਬਣੇ ਆ, ਉੱਥੇ ਰਹਿੰਦੇ ਹੋਣੇ ਜਿੱਦਾਂ ਰਾਜਿਆਂ ਦੇ ਜਿਹੜੇ ਫੌਜੀ ਫੂਜੀ ਹੁੰਦੇ, ਆਲਾ ਦੁਆਲਾ ਦੇਖਣ ਨੂੰ ਉਹ ਦੇਖਦੇ ਹੁੰਦੇ ਹੋਣੇ ਆ ਵੀ ਦੂਰੋਂ ਦੂਰੋਂ ਕੋਈ ਹਮਲੇ ਹੁਮਲੇ ਦਾ ਚੱਕਰ ਤੇ ਨਹੀਂ ਹੈਗਾ। ਆ ਪਰਨਾਲਾ ਜਿਹੜਾ ਕਹਿੰਦੇ ਜਦੋਂ ਹੁਣ ਜਿੱਦਾਂ ਵਾ ਹੁਣ ਪੈਪ ਪਾਉਂਦੇ ਆ, ਉਦੋਂ ਆਹ ਦੇਖੋ ਕਿੱਡਾ ਵੱਡਾ ਪਰਨਾਲਾ ਆ। ਤੋਂ ਪਾਣੀ ਉਤਲਾ ਸਾਰਾ ਹੀ ਥੱਲੇ ਆਉਂਦਾ ਹੋਣਾ। ਬੜਾ ਚੂਨੇ ਦਾ ਬਣਿਆ, ਦੇਖ ਲਓ। ਅੱਜ ਕੱਲ੍ਹ ਕਿੱਦਾਂ ਲੈਂਟਰ ਲਾਉਂਦੇ ਆ ਲੋਕੀ, ਸਰੀਏ ਪਾਉਂਦੇ ਆ, ਇਹਦੇ ਵਿੱਚ ਇੱਕ ਵੀ ਸਰੀਆ ਨਹੀਂ ਹੈਗਾ ਕੋਈ ਲੈਂਟਰ, ਬਸ ਇੱਟਾਂ ਆ, ਚੂਨਾ ਆ, ਡਾਂਟਾਂ ਦੇ ਸਿਰ ਦੇ ਉੱਤੇ ਖੜਾ ਸਾਰਾ ਹੀ। ਤੇ ਡਿਜ਼ਾਇਨ ਇੰਨੇ ਵਧੀਆ, ਕੋਈ ਅੱਜ ਕੱਲ੍ਹ ਕਰੋੜਾਂ ਅਰਬਾਂ ਦੀਆਂ ਕੋਠੀਆਂ ਇਹਦੇ ਮੂਹਰੇ ਜ਼ੀਰੋ ਆ ਜੇ ਹਿਸਾਬ ਨਾਲ ਦੇਖ ਲਓ, ਇਹ ਪਹਿਲੀਆਂ 'ਚ ਬਣੇ ਆ। ਆਹ ਜਿੱਦਾਂ ਇਹ ਸੀ, ਆਹ ਦਰਵਾਜ਼ਾ ਜਿਹੜਾ ਇਹ ਬਾਅਦ ਵਿੱਚ ਲੱਗਾ ਆ। ਉਹ ਜਿਹੜਾ ਉੱਤੇ ਦੇਖੋ, ਇਹ ਉਹ ਦੇ ਉਹ ਆ ਸੀ ਲੱਕੜ ਦੇ, ਕਿੱਡੀ ਵੱਡੀ ਲੱਕੜ ਆ ਤੇ ਇਹਦੇ ਵਿੱਚ ਮਘੋਰਾ ਜਿਹਾ ਕੀਤਾ ਆ। ਇਹਦੇ ਵਿੱਚ ਇਹ ਕਬਜ਼ਾ ਜਿੱਦਾਂ ਕਬਜ਼ੇ ਟਾਈਪ ਹੁੰਦਾ, ਵੱਡੇ ਵੱਡੇ ਲੱਕੜ ਦੇ ਦਰਵਾਜ਼ੇ ਲੱਗੇ ਹੋਣੇ ਇਹਨੂੰ ਪਹਿਲਾਂ। ਆਹ ਲੋਹੇ ਦਾ ਤਾਂ ਬਾਅਦ ਚ ਲੱਗਾ ਆ। ਆਹ ਦੇਖੋ, ਇੱਕ ਇੱਧਰ ਆ, ਇੱਕ ਉਹ ਉੱਧਰ ਆ। ਉਹਦੇ ਬੜਾ ਜੁਗਾੜ ਤਕੜਾ ਵੀ।